ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਦੇ ਵਿੱਚ ਅੱਜ ਇੰਡੀਅਨ ਓਪਨ ਐਥਲੀਟ ਮੀਟ ਦੋ ਹਜ਼ਾਰ ਪੱਚੀ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਇੰਟਰਨੈਸ਼ਨਲ ਤੋਂ ਲੈ ਕੇ ਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਨੇ ਉਹ ਪਾਰਟਿਸਪੇਟ ਕਰ ਰਹੇ ਨੇ। ਸਾਡੇ ਨਾਲ ਇੱਥੇ ਅ, ਜਿਹੜੇ ਇੰਡੀਅਨ ਐਥਲੀਟ ਦੇ ਕੋਚ ਨੇਗੇ ਅਕੈਡਮੀ ਦੇ, ਉਹ ਸਾਡੇ ਨਾਲ ਨੇ ਨਵਪ੍ਰੀਤ ਮੈਮ, ਜਿਨ੍ਹਾਂ ਨੇ ਕਿ ਅ, ਜਿਹੜਾ ਰਣਜੀਤ ਅਵਾਰਡ ਹੈਗਾ ਉਹ ਆਪਣੇ ਨਾਮ ਕੀਤਾ ਹੋਇਆ। ਮੈਮ, ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਪੱਧਰ ਤੇ ਖਿਡਾਰੀ ਨੇ ਉਹ ਸੰਗਰੂਰ ਪਹੁੰਚੇ ਹੋਏ ਨੇਗੇ?
ਇਹ ਇੱਕ ਨੈਸ਼ਨਲ ਲੈਵਲ ਦੀ ਮੀਟ ਹੋ ਰਹੀ ਹੈ ਜੀ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਇਸ ਨੂੰ ਆਰਗੇਨਾਈਜ਼ ਕਰਾਇਆ ਜਾ ਰਿਹਾ ਹੈ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਕਿ ਅ, ਕਾਫੀ ਟਾਈਮ ਬਾਅਦ ਜਿਹੜੇ ਕਿ ਪਾਰਟੀਸਪੇਸ਼ਨ ਹੈ ਬਹੁਤ ਵਧੀਆ, ਕਿ ਹਜ਼ਾਰ ਦੇ ਕਰੀਬ ਇੱਥੇ ਐਥਲੀਟਸ ਆਏ ਹੋਏ ਨੇ ਜੀ, ਨਹੀਂ ਤਾਂ ਬਹੁਤ ਘੱਟ ਪਾਰਟੀਸਪੇਸ਼ਨ ਹੁੰਦੀ ਹੈ।
ਹੂੰ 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 ਤਾਂ ਕਿਵੇਂ ਦੇਖਦੇ ਹੋ ਕਿ ਸਪੋਰਟਸ ਨੂੰ ਲੈ ਕੇ ਜਦੋਂ ਅ, ਭਾਰਤ ਦੀ ਵਾਰੀ ਆਉਂਦੀ ਹੈ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਓਲੰਪਿਕ ਦੇ ਵਿੱਚ ਪਾਰਟਿਸਪੇਟ ਕੀਤਾ ਸੀਗਾ ਭਾਰਤੀ ਖਿਡਾਰੀਆਂ ਨੇ, ਤਾਂ ਲੱਗਦਾ ਕਿ ਜਿਸ ਤਰ੍ਹਾਂ ਅ, ਇਹ ਸਟੇਡੀਅਮ ਮਿਲੇ ਹੋਏ ਨੇ ਖਿਡਾਰੀਆਂ ਨੂੰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਪੋਰਟਸ ਦੇ ਵਿੱਚ ਹੋਰ ਤਗਮੇ ਵੀ ਭਾਰਤ ਦੇ ਨਾਮ ਹੋ ਸਕਦੇ ਆ?
ਬਿਲਕੁਲ ਹੋਣਗੇ ਜੀ, ਬਿਲਕੁਲ। ਹੁਣ ਤਾਂ ਆਪਣੀ ਪੰਜਾਬ ਦੀ ਸਪੋਰਟਸ ਵੀ ਬਹੁਤ ਉੱਪਰ ਉੱਠ ਰਹੀ ਹੈ ਐਂਡ ਇੰਡੀਅਨ ਸਪੋਰਟਸ ਵੀ ਬਹੁਤ ਉੱਪਰ ਉੱਠ ਰਹੀ ਹੈ।
ਹੂੰ ਹੂੰ
ਉਹਦਾ ਕਾਰਨ ਇਹੀ ਹੈ ਕਿ ਜਦੋਂ ਆਪਾਂ ਨੂੰ ਹਰ ਇੱਕ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਇੱਦਾਂ ਦੇ ਟਰੈਕ ਮਿਲ ਰਹੇ ਨੇ।
ਹੂੰ ਤਾਂ ਜਿਵੇਂ ਸਰਕਾਰ ਵੀ ਕਹਿ ਰਹੀ ਹੈ ਇਸ ਵਾਰ ਕਿ ਜਿਹੜੇ ਸਟੇਡੀਅਮ ਦੇ ਉੱਪਰ ਧਿਆਨ ਦਿੱਤਾ ਜਾ ਰਿਹਾ ਹੈਗਾ, ਜਿਹੜੇ ਅ, ਪੂਰੇ ਜਿਹੜੇ ਅ, ਪੰਜਾਬ ਦੇ ਸਟੇਡੀਅਮ ਨੇ, ਉਹਨਾਂ ਨੂੰ ਦੁਬਾਰਾ ਫਿਰ ਤੋਂ ਨਵੇਂ ਤਰੀਕੇ ਨਾਲ ਬਣਾਇਆ ਜਾਵੇਗਾ, ਤਾਂ ਜੋ ਜਿਹੜੇ ਅ, ਜਿਹੜਾ ਇੱਕ ਨਸ਼ੇ ਦਾ ਧੱਬਾ ਲੱਗਿਆ ਹੋਇਆ ਉਹਨੂੰ ਵੀ ਧੋਤਾ ਜਾ ਸਕੇ ਤੇ ਜਿਹੜੇ ਸਾਡੇ ਨੌਜਵਾਨ ਪਏ ਨੇ, ਜਿਨ੍ਹਾਂ ਦੇ ਸਪਿਰਿਟ ਹੈਗੀ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਜਿਹੜਾ ਉਹ ਅ, ਉਹਨਾਂ ਨੂੰ ਨਿਖਾਰਿਆ ਜਾਵੇ।
ਜੀ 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 ਹਾਂਜੀ ਹਾਂਜੀ ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਮੈਂ thanks ਕਰਦੀ ਹਾਂ ਕਿ ਅਗਰ ਪੰਜਾਬ ਸਰਕਾਰ ਇਸ ਚੀਜ਼ ਵੱਲ ਧਿਆਨ ਦੇ ਰਹੀ ਹੈ ਤਾਂ ਬਹੁਤ ਇੱਕ ਅੱਛਾ ਹੈ। ਹਰੇਕ ਪਿੰਡ ਦੇ ਵਿੱਚ ਸਿੰਥੈਟਿਕ ਟਰੈਕ ਹੋਣਾ ਚਾਹੀਦਾ, ਕਿਉਂਕਿ ਪਿੰਡ ਦੇ ਵਿੱਚੋਂ ਗਰਾਸ ਰੂਟ ਤੋਂ ਉੱਤੋਂ ਹੀ ਐਥਲੀਟ ਉੱਠਣਗੇ। ਬ- ਬੱਚਾ ਸਪੋਰਟਸ ਕਰੂਗਾ ਤਾਂ ਹੀ ਉਹ ਆ ਕੇ ਡਿਸਟ੍ਰਿਕਟ, ਨੈਸ਼ਨਲ, ਸਟੇਟ ਦੇ ਵਿੱਚ, ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕਰੂਗਾ ਔਰ ਮੈਡਲ ਲਊਗਾ, ਤਾਂ ਹੀ ਆਪਾਂ ਸੋਚ ਸਕਦੇ ਹਾਂ ਕਿ ਓਲੰਪਿਕਸ ਦੇ ਵਿੱਚ ਆਪਾਂ ਮੈਡਲ ਲੈ ਸਕਦੇ।
ਜਿਹੜੀ ਇੱਥੇ ਇਸ ਸਮੇਂ ਇੰਡੀਅਨ ਓਪਨ ਐਥਲੀਟ ਮੀਟ ਕਰਵਾਈ ਜਾ ਰਹੀ ਹੈ, ਤਾਂ ਇਸ ਦੇ ਮਾਇਨੇ ਕੀ ਰਹਿੰਦੇ ਨੇ ਖਿਡਾਰੀਆਂ ਦੇ ਲਈ? ਜਿਹੜੇ ਖਿਡਾਰੀ ਇੱਥੋਂ ਬੈਸਟ ਹੁੰਦੇ ਆ ਤਾਂ ਫਿਰ ਉਹ ਅੱਗੇ ਕਿੱਥੇ ਖੇਡਦੇ ਆ?
ਇਹ ਨਾ ਜੀ ਇੱਕ ਰੈਂਕਿੰਗ ਹੁੰਦੀ ਹੈ। ਇਸ ਤੋਂ ਪਹਿਲਾਂ ਇੱਕ ਸਟੇਟ ਮੀਟ ਹੁੰਦੀ ਹੈ। ਸਟੇਟ ਮੀਟ ਤੋਂ ਬਾਅਦ ਇੱਥੇ ਇੱਕ ਓਪਨ ਮੀਟਸ ਹੋ ਰਹੀਆਂ, ਜੇ ਕਿ ਆਲ ਓਵਰ ਇੰਡੀਆ ਦੇ ਵਿੱਚ ਚਾਰ ਜਗ੍ਹਾ ਹੋਣੀਆਂ ਨੇ, ਜਿਹਦੇ ਵਿੱਚ ਪੰਜਾਬ ਨੂੰ ਵੀ ਚੁਣਿਆ ਗਿਆ। ਪੰਜਾਬ ਦੇ ਵਿੱਚ Sangrur ਦੇ ਵਿੱਚ ਇਹ ਮੀਟ ਹੋ ਰਹੀ ਹੈ। ਇੱਥੋਂ ਰੈਂਕਿੰਗ ਹੋਊਗੀ ਜੀ, ਜਿਹਦੀ ਰੈਂਕ ਆਊਗਾ ਤੇ ਉਹ ਅੱਗੇ ਜਾ ਕੇ ਨੈਸ਼ਨਲ 'ਚ ਪਾਰਟੀਸਪੇਟ ਕਰੂਗਾ। ਇਸ ਲਈ ਇਹ ਮੀਟ ਖੇਡਣੀ ਬਹੁਤ ਜ਼ਰੂਰੀ ਹੈ।
ਹੂੰ, ਕਿਤੇ ਨਾ ਕਿਤੇ ਤਿਆਰੀ ਜਿਹੜੀ ਉਹ ਖਿਡਾਰੀਆਂ ਦੀ ਉਹ ਇੱਥੇ ਕਰਵਾਈ ਜਾ ਰਹੀ ਹੈ।
ਜੀ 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 ਬਿਲਕੁਲ ਬਿਲਕੁਲ। ਇੱਥੇ ਪਤਾ ਲੱਗਦਾ ਕਿ ਤੁਸੀਂ ਕਿੰਨੇ ਕੈਪੇਬਲ ਹੋ ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ।
ਹੂੰ ਹੂੰ ਹੂੰ, ਬਿਲਕੁਲ। ਆਰਗੇਨਾਈਜ਼ਰ ਇੱਥੇ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਕਿ ਪ੍ਰੋਗਰਾਮ ਪੂਰਾ ਆਰਗੇਨਾਈਜ਼ ਕੀਤਾ ਹੋਇਆ ਸੀ? ਦੇਖਿਆ ਕਿ ਕਾਫੀ ਮਹਿੰਗੇ ਇਕਵਿਪਮੈਂਟ ਨੇ ਜਿਹੜੇ ਅ, ਖਿਡਾਰੀਆਂ ਦੇ ਲਈ ਵਰਤੇ ਜਾ ਰਹੇ ਨੇ ਇਸ ਜਗ੍ਹਾ ਦੇ ਉੱਪਰ।
ਹਾਂਜੀ ਹਾਂਜੀ, ਇਹ I N S ਚੋਂ ਲਿਆਂਦੇ ਨੇ ਪ੍ਰੋਵਾਈਡ ਕਰਨ ਵਾਸਤੇ ਵੀ ਪਲੇਅਰ ਨੂੰ ਕੋਈ ਚੀਜ਼ ਦੀ ਘਾਟ ਨਾ ਆਵੇ।
ਹੂੰ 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 ਤਾਂ ਬਿਲਕੁਲ, ਅੱਜ Sangrur ਦੇ ਵਿੱਚ ਵੱਡੇ ਪੱਧਰ ਤੇ ਜਿਹੜਾ Indian Athlete Meet ਹੈਗੀ ਉਹ ਕੀਤੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਕੀ ਖਿਡਾਰੀ ਵੱਡੇ ਪੱਧਰ ਤੇ, ਜਿਵੇਂ ਕੋਚ ਨਵਰੀਤ ਮੈਮ ਨੇ ਦੱਸਿਆ ਹੈਗਾ ਕਿ ਅੱਜ ਇੱਥੇ ਪਾਰਟਿਸਪੇਟ ਕਰ ਰਹੇ ਨੇ, ਜਿਹੜੇ ਇੱਥੋਂ ਖਿਡਾਰੀ ਨੇ ਉਹ ਰੈਂਕਿੰਗ ਦੇ ਵਿੱਚ ਆਉਣਗੇ ਤਾਂ ਉਹ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਿਹੜੇ ਪਾਰਟਿਸਪੇਟ ਕਰਨਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.